ਇੱਕ ਬਿਆਨ ਵੀ ਹਾਂ ਯਾਰ, ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ, ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ੍ਹ ਨੂੰ ਸਾਡੇ ਕੋਲ ਨਾ ਆਉਣ ਉਹ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ, ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹ ਨਹੀਂ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ।
ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ, ਇੱਕ ਵੀ ਬਿਆਨ ਕਿਸੇ ਜਥੇਬੰਦੀ ਦਾ ਨਹੀਂ ਆਇਆ ਹੈਗਾ। ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ, ਤਾਂ ਹੁਣ ਧਰਨਾ ਲਾਉਣ ਲਈ ਲਾਉਂਦੇ ਹੈਗੇ। ਇਹ ਇਕੱਲੇ ਜਿਹੜੇ ਆ ਉਹ ਜਿਹੜੇ ਆ ਹਾਈਵੇ ਜਾਮ ਕਰਦੇ ਹੈਗੇ ਆ। ਮੈਂ ਸਿਰਫ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ, ਚਾਹੇ ਉਹ ਟਰਾਲੀਆਂ ਸੀ, ਚਾਹੇ ਏਸੀ ਵਾਲੀਆਂ ਟਰਾਲੀਆਂ ਸੀ, ਇਹ ਗੁਰਲਾਲ ਘਨੌਰ ਐਮਐਲਏ ਨੂੰ ਪੁੱਛੋ। ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ, ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ, ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਔਰ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਠੀਕ ਹੈ, ਸਟੇਜਾਂ, ਸਪੀਕਰ, ਗੱਦੇ, ਆਪਣਾ ਲੰਗਰ ਦਾ ਸਮਾਨ, ਕੂਲਰ, ਫਰਿੱਜਾਂ, ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਏਸੀ ਵਾਲੀਆਂ। ਔਰ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ। ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਤੁਹਾਡੀ ਗੱਡੀ 'ਚ ਏਸੀ ਨਹੀਂ ਹੈਗਾ, ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ, ਜਿਹੜੇ ਪਿੰਡ 'ਚ ਪਲੇ ਜੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ। ਜੇ ਭਈ ਕੋਈ ਏਸੀ ਲਾ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕਿਹੜੀ ਹੈਗੀ ਆ ਵੀ ਜਿੱਥੇ ਤੁਹਾਨੂੰ ਇਤਰਾਜ਼ ਹੋਵੇ? ਜਿਹੜਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮੁਜ਼ਾਹਰੇ ਕਰਨੇ, ਇਹ ਕਿਤੇ ਏਸੀ ਲਾ ਕੇ ਥੋੜ੍ਹੇ ਹੁੰਦੇ ਆ। ਤੁਹਾਡੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੇ ਵੀਆਈਪੀ, ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ, ਇਹ ਤੁਸੀਂ ਦੇਖ ਲਓ ਮਾੜਾ ਜਿਹਾ। ਦੂਸਰੀ ਵੀ ਤੁਸੀਂ ਤੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ, ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ। ਔਰ ਹੁਣ ਤੁਹਾਨੂੰ ਸਾਡੇ ਧਰਨਿਆਂ ਦੀ ਕੀ ਲੋੜ ਪੈ ਗਈ? ਤੁਹਾਨੂੰ ਇਹ ਲੱਗਣ ਡਿਆ ਪਿਆ ਵੀ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ।